ਇਹ ਕਹਿੰਦੇ ਨੇ ਹੋਲੀ ਵਾਲੇ ਦਿਨ ਨੰਦ ਲਾਲ ਨੇ ਇਹ ਨਜ਼ਮ ਕਲਗੀਧਰ ਪਾਤਸ਼ਾਹ ਨੂੰ ਸੁਣਾਈ ਸੀ। ਮਹਾਰਾਜ, ਬਾਹਰ ਜੋ ਹੋਲੀ ਖੇਡੀ ਜਾ ਰਹੀ ਹੈ ਤੇ ਰੰਗ ਲਹਿ ਜਾਂਦੇ ਨੇ, ਪਰ ਤੁਸੀਂ ਪੱਕਾ ਰੰਗ ਚਾੜ੍ਹ ਦਿੱਤਾ। ਸਰੀਰ ਦੇ ਟੁਕੜੇ ਟੁਕੜੇ ਤੇ ਹੋ ਸਕਦੇ ਨੇ, ਹੁਣ ਮਨ ਦੇ ਚੋਂ ਰੱਬੀ ਪਿਆਰ ਨਹੀਂ ਜਾ ਸਕਦਾ। ਤੋ ਮੈਂ ਅਰਜ਼ ਕਰਿਆ ਸੀ, ਰਤ ਖੂਨ, ਰਤ ਪ੍ਰੇਮ, ਰਤਾ ਹੋਇਆ, ਰੰਗਿਆ ਹੋਇਆ, ਇਹਦੇ ਕਈ ਜੋ ਹੈ ਅਰਥ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਰਤਾ ਪਹਿਨਣ ਮਨ ਰਤਾ। ਮਨ ਜਦ ਪ੍ਰਮਾਤਮਾ ਦੇ ਪਿਆਰ ਵਿੱਚ ਰੰਗਿਆ ਜਾਂਦਾ ਹੈ, ਰਤਾ ਜਾਂਦਾ ਹੈ, ਐਸੇ ਮਨੁੱਖਾਂ ਨੂੰ ਲਾਲ ਰੰਗ ਬੜਾ ਪ੍ਰਭਾਵਿਤ ਕਰਦਾ ਹੈ। ਹਿੰਦੁਸਤਾਨ ਦੇ ਨੱਬੇ ਫੀਸਦੀ ਸਾਧੂਆਂ ਨੇ ਜੇ ਭਗਵਾ ਭੇਸ ਧਾਰਨ ਕਰ ਲਿਆ ਪ੍ਰਾਚੀਨ ਜ਼ਮਾਨੇ ਤੇ ਅੱਜ ਉਸ ਦੀ ਨਕਲ ਹੈ, ਐਵੇਂ ਨਹੀਂ ਸੀ। ਕੁਝ ਲਾਲੀ ਉਹਨਾਂ ਨੇ ਅੰਦਰ ਦੇਖੀ ਸੀ ਔਰ ਇਸ ਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਬੜਾ ਜ਼ਿਕਰ ਹੈ। ਕਵਨ ਬਨੇਰੀ ਤੇਰੀ ਲਾਲੀ, ਕਵਨ ਰੰਗ ਤੂੰ ਭਈ ਗੁਲਾਲੀ। ਦੱਸ ਤੇ ਸਹੀ, ਇਹ ਲਾਲੀ ਤੈਨੂੰ ਕਿਵੇਂ ਚੜ੍ਹੀ ਹੈ? ਇਹ ਗੁਲਾਲ ਦੇ ਨਾਲ ਤੂੰ ਕਿਵੇਂ ਰੰਗੀ ਗਈ ਹੈ? ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨ ਲਾਗੇ ਦਾਗਾ। ਇਹ ਐਸਾ ਲਾਲ ਰੰਗ ਕਦੀ ਮੈਲਾ ਨਹੀਂ ਆਉਂਦਾ, ਦਾਗੀ ਨਹੀਂ ਆਉਂਦਾ, ਸਦਾ ਚਮਕ ਬਣੀ ਰਹਿੰਦੀ ਹੈ। ਪਿਆਰ ਦਾ ਰੰਗ ਲਾਲ ਰੰਗ ਮੰਨਿਆ ਹੈ ਔਰ ਪਿਆਰ ਹੀ ਜੀਵਨ ਹੈ। ਜ਼ਿੰਦਗੀ ਬੇਸਵਾਦੀ ਬੇਰਸੀ ਹੋ ਜਾਂਦੀ ਹੈ ਜੇ ਰੰਚਕ ਮਾਤਰ ਕਣੀ ਵੀ ਪਿਆਰ ਦੀ ਨਾ ਹੋਵੇ ਕਿਸੇ ਦੇ ਅੰਦਰ। ਇਹ ਗੱਲ ਵੱਖਰੀ, ਉਹ ਪਿਆਰ ਕਿਸ ਰੂਪ ਵਿੱਚ ਹੈ। ਪਰਿਵਾਰ ਨਾਲ ਪਿਆਰ ਹੈ ਤਾਂ ਇਸ ਦੇ ਕੋਲ ਬੂੰਦ ਹੈ, ਪੜੋਸੀਆਂ ਨਾਲ ਪਿਆਰ ਹੈ ਤਾਂ ਸਮਝ ਲੈਣਾ ਚਾਹੀਦਾ ਅੱਧਾ ਗਿਲਾਸ ਪਾਣੀ ਦਾ ਤੇ ਹੈ। ਪਰ ਸਾਰੇ ਸੰਸਾਰ ਨਾਲ ਪਿਆਰ ਹੈ, ਇਹਦੇ ਕੋਲ ਪਿਆਰ ਦਾ ਸਾਗਰ ਹੈ, ਇਹਦੇ ਕੋਲ ਤੇ ਪਿਆਰ ਦਾ ਸਮੁੰਦਰ ਹੈ। ਪਰਮਾਤਮਾ ਪਿਆਰ ਰੂਪ ਹੋ ਕੇ ਸਾਰੇ ਬ੍ਰਹਮੰਡ ਦੇ ਵਿੱਚ ਛਾਇਆ ਹੋਇਆ। ਕਲਗੀਧਰ ਪਾਤਸ਼ਾਹ ਇੰਜ ਕਹਿੰਦੇ ਨੇ, ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਹੇ ਪ੍ਰਭੂ, ਤੂੰ ਪਿਆਰ ਹੋ ਕੇ ਛਾਇਆ ਹੋਇਆ ਹੈ ਹਰ ਪਾਸੇ।
ਮਿੱਤਰ ਨਾਲ ਪਿਆਰ ਇੱਕ ਬੂੰਦ ਹੈ, ਇੱਕ ਬੂੰਦ ਨਾਲ ਤ੍ਰਿਪਤੀ ਨਹੀਂ ਹੋਵੇਗੀ। ਉਦਾਸੀ, ਦੁੱਖ, ਸੰਤਾਪ ਬਣਿਆ ਰਹੇਗਾ, ਪਰ ਫਿਰ ਵੀ ਨਾ ਹੋਣ ਨਾਲੋਂ ਬਿਹਤਰ ਹੈ। ਪੁੱਤਰ ਨਾਲ ਪਿਆਰ ਹੈ, ਪਤੀ ਨਾਲ ਪਿਆਰ ਹੈ, ਪਤਨੀ ਨਾਲ ਪਿਆਰ ਹੈ, ਪੜੋਸੀ ਨਾਲ ਪਿਆਰ ਹੈ। ਪਿਆਰ ਦਾ ਜੋ ਵੀ ਰੂਪ ਹੈ ਨਿਰਮਲ ਹੈ। ਕਿਉਂ? ਜਿਸ ਦੇ ਪ੍ਰਤੀ ਪਿਆਰ ਹੋਵੇਗਾ ਮਨੁੱਖ ਉਸ ਨੂੰ ਧੋਖਾ ਨਹੀਂ ਦੇ ਸਕਦਾ। ਜਿਸ ਨਾਲ ਪਿਆਰ ਹੈ ਉਸ ਦੇ ਨਾਲ ਛਲ ਕਪਟ ਨਹੀਂ ਕਰ ਸਕੇਗਾ। ਜਿਸ ਨਾਲ ਪਿਆਰ ਹੈ ਉਹਨੂੰ ਮਾਰ ਨਹੀਂ ਸਕੇਗਾ, ਉਸ ਤੇ ਜ਼ੁਲਮ ਨਹੀਂ ਕਰ ਸਕੇਗਾ। ਪਿਆਰ ਉਸ ਦੇ ਹੱਥਾਂ ਨੂੰ ਰੋਕ ਦੇਵੇਗਾ ਛਲ ਕਪਟ ਕਰਦਿਆਂ। ਪਿਆਰ ਉਸ ਦੇ ਹੱਥਾਂ ਨੂੰ ਰੋਕ ਦੇਗਾ ਜ਼ੁਲਮ ਕਰਦਿਆਂ। ਇਸ ਵਾਸਤੇ ਕਹਿੰਦੇ ਨੇ ਪਿਆਰ ਤੋਂ ਵੱਡੀ ਧਾਰਮਿਕ ਦੁਨੀਆ 'ਚ ਕੋਈ ਕ੍ਰਾਂਤੀ ਨਹੀਂ ਹੈ, ਕੋਈ ਗੁਣ ਨਹੀਂ ਹੈ, ਕੋਈ ਔਸ਼ਧੀ ਨਹੀਂ ਹੈ। ਕਲਗੀਧਰ ਪਾਤਸ਼ਾਹ ਤੇ ਸਾਫ਼ ਕਹਿੰਦੇ ਨੇ, ਸਾਚ ਕਹੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮਨ ਰੇ ਕਿਉਂ ਛੂਟੇ ਬਿਨ ਪਿਆਰ। ਕਰ ਲੈ ਸਾਰੇ ਕਰਮ, ਜਪ ਕਰ ਲੈ, ਤਪ ਕਰ ਲੈ, ਦਾਨ ਕਰ ਲੈ, ਪੁੰਨ ਕਰ ਲੈ, ਸੇਵਾ ਕਰ ਲੈ, ਬਿਨਾਂ ਪਿਆਰ ਤੋਂ ਛੁਟਕਾਰਾ ਨਹੀਂ ਹੋਵੇਗਾ, ਬੱਝਿਆ ਹੀ ਰਹੇਗਾ, ਦੁਖੀ ਰਹੇਗਾ। ਦਾਨ ਕਰਦਾ ਹੋਇਆ ਵੀ ਹੰਕਾਰੀ ਬਣਿਆ ਰਹੇਗਾ, ਸੇਵਾ ਕਰਦਿਆਂ ਹੋਇਆਂ ਵੀ ਲੋਭੀ ਬਣਿਆ ਰਹੇਗਾ ਤੇ ਕ੍ਰੋਧੀ ਬਣਿਆ ਰਹੇਗਾ। ਕੁਛ ਵੀ ਕਰ ਲੈ, ਲੇਕਿਨ ਰੱਬੀ ਪਿਆਰ ਨੇ ਤੇਰੇ ਰੋਮ ਰੋਮ ਨੂੰ ਸ਼ੁੱਧ ਕਰ ਦੇਣਾ ਹੈ, ਪਾਵਨ ਕਰ ਲੈਣਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਮਨ ਰੇ ਕਿਉਂ ਛੂਟੇ ਬਿਨ ਪਿਆਰ। ਪਿਆਰ ਦਾ ਰੰਗ ਜੋ ਮਨ ਤੇ ਚੜਦਾ ਹੈ ਲਾਲ ਮੰਨਿਆ। ਸਰੀਰ ਦੀ ਜ਼ਿੰਦਗੀ ਖੂਨ ਹੈ ਤੇ ਖੂਨ ਦਾ ਰੰਗ ਲਾਲ ਹੈ। ਰੱਬ ਨੇ ਲਾਲ ਹੀ ਬਣਾਇਆ। ਇਸ ਵਾਸਤੇ ਕਹਿੰਦੇ ਨੇ ਸਰੀਰਕ ਜ਼ਿੰਦਗੀ ਲਾਲ ਹੈ, ਨਹੀਂ ਹੈ ਖੂਨ ਤੇ ਜ਼ਿੰਦਾ ਨਹੀਂ ਰਹਿ ਸਕਦਾ। ਤੇ ਖੂਨ ਲਾਲ ਹੈ। ਪਿਆਰ ਦਾ ਰੰਗ ਵੀ ਲਾਲ ਹੈ, ਨਹੀਂ ਹੈ ਪਿਆਰ ਤੇ ਕੁਛ ਵੀ ਕਰੇ ਧਾਰਮਿਕ ਨਹੀਂ ਹੈ। ਇਹ ਦਾਨ ਕਰਦਿਆਂ ਹੋਇਆਂ ਹੰਕਾਰੀ ਬਣਿਆ ਰਹੇਗਾ, ਇਹ ਸੇਵਾ ਕਰਦਿਆਂ ਹੋਇਆਂ ਵੀ ਦੁਰਾਚਾਰੀ ਬਣਿਆ ਰਹੇਗਾ, ਗੁਸਤਾਖੀ ਮਾਫ। ਇਹ ਸਭ ਕੁਝ ਕਰਦਿਆਂ ਹੋਇਆਂ ਵੀ ਕਠੋਰ ਬਣਿਆ ਰਹੇਗਾ, ਸਖਤ ਬਣਿਆ ਰਹੇਗਾ, ਜ਼ਾਲਮ ਬਣਿਆ ਰਹੇਗਾ। ਇਹ ਸਭ ਕੁਝ ਹੁੰਦਿਆਂ ਹੋਇਆਂ ਕਰਦਿਆਂ ਹੋਇਆਂ ਵੀ ਠੱਗ, ਫਰੇਬ, ਛਲ ਕਪਟ ਦੇ ਚ ਰਹੇਗਾ। ਪਿਆਰ ਤੋਂ ਬਿਨਾਂ ਹਿਰਦੇ ਦੀ ਸ਼ੁੱਧੀ ਨਹੀਂ ਹੁੰਦੀ। ਮਨ ਰੇ ਕਿਉਂ ਛੂਟੇ ਬਿਨ ਪਿਆਰ। ਪਿਆਰ ਦਾ ਰੰਗ ਲਾਲ ਮੰਨਿਆ ਗਿਆ, ਮਨ ਨੂੰ ਚੜਦਾ ਹੈ।
ਸਰੀਰ ਦੀ ਜ਼ਿੰਦਗੀ ਖੂਨ ਮੰਨੀ ਗਈ ਹੈ, ਲਾਲ ਮੰਨੀ ਗਈ ਹੈ, ਖੂਨ ਦਾ ਰੰਗ ਲਾਲ ਹੈ। ਕਵਨ ਬਨੀ ਰੀ ਤੇਰੀ ਲਾਲੀ, ਕਵਨ ਰੰਗ ਤੂੰ ਭਈ ਗੁਲਾਲੀ, ਲਾਲ ਗੁਲਾਲ ਗਹਿਬਰਾ ਸੱਚਾ ਰੰਗ ਚੜਾਓ। ਗੁਰੂ ਗ੍ਰੰਥ ਸਾਹਿਬ ਵਿੱਚ ਬੜੇ ਉਦਾਹਰਣ। ਔਰ ਭਾਈ ਸਾਹਿਬ ਭਾਈ ਨੰਦ ਲਾਲ ਤੱਕ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ, ਗੁਲਾਲ ਅਫਸ਼ਾਨੀ ਅਸ ਦਸਤੇ ਮੁਬਾਰਕ, ਜ਼ਮੀਨੋ ਆਸਮਾਂ ਰਾ ਸੁਰਖਰੂ ਕਰਦਾ। ਸੁਰਖ ਲਾਲ ਨੂੰ ਕਹਿੰਦੇ। ਇਹ ਕਲਗੀਧਰ ਪਾਤਸ਼ਾਹ ਤੁਹਾਡੇ ਹੱਥਾਂ 'ਚ ਗੁਲਾਲ ਹੈ, ਤੁਸੀਂ ਕੀ ਛਿੜਕਿਆ? ਜ਼ਮੀਨ ਤੇ ਆਸਮਾਨ ਨੂੰ ਲਾਲ ਰੰਗ ਨਾਲ ਰੰਗ ਛੱਡਿਆ, ਭਾਵ ਹਰ ਛੋਟੇ ਵੱਡੇ ਨੂੰ ਰੰਗ ਛੱਡਿਆ। ਜਿਹੜਾ ਤੁਹਾਡੇ ਕੋਲ ਆਇਆ ਰੱਬੀ ਪਿਆਰ ਨਾਲ ਭਰ ਗਿਆ, ਭਾਵੇਂ ਉਹ ਛੋਟਾ ਸੀ, ਭਾਵੇਂ ਵੱਡਾ ਸੀ, ਭਾਵੇਂ ਨਿਰਧਨ ਸੀ, ਭਾਵੇਂ ਧਨਵਾਨ ਸੀ, ਭਾਵੇਂ ਮੂਰਖ ਸੀ, ਭਾਵੇਂ ਸਿਆਣਾ ਸੀ, ਭਾਵੇਂ ਅਨਪੜ੍ਹ ਸੀ, ਭਾਵੇਂ ਪੜ੍ਹਾ ਲਿਖਾ ਸੀ, ਭਾਵੇਂ ਸੁੰਦਰ ਸੀ ਤੇ ਭਾਵੇਂ ਕਰੂਪ ਸੀ, ਭਾਵੇਂ ਕਮਜ਼ੋਰ ਸੀ ਤੇ ਭਾਵੇਂ ਤਾਕਤਵਰ ਸੀ, ਤੁਸੀਂ ਰੰਗ ਦਿੱਤਾ ਹੈ ਜ਼ਮੀਨ ਨੂੰ ਵੀ, ਤੁਸੀਂ ਰੰਗ ਦਿੱਤਾ ਹੈ ਆਸਮਾਨ ਨੂੰ ਵੀ। ਗੁਲਾਲ ਅਫਸ਼ਾਨੀ ਅਜ਼ ਦਸਤੇ ਮੁਬਾਰਕ, ਜ਼ਮੀਨੋ ਆਸਮਾਂ ਰਾ ਸੁਰਖਰੂ ਕਰ। ਭਾਈ ਸਾਹਿਬ ਭਾਈ ਨੰਦ ਲਾਲ ਇਹ ਕਹਿੰਦੇ ਨੇ ਹੋਲੀ ਵਾਲੇ ਦਿਨ ਨੰਦ ਲਾਲ ਨੇ ਇਹ ਨਜ਼ਮ ਕਲਗੀਧਰ ਪਾਤਸ਼ਾਹ ਨੂੰ ਸੁਣਾਈ ਸੀ। ਮਹਾਰਾਜ ਬਾਹਰ ਜੋ ਹੋਲੀ ਖੇਡੀ ਜਾ ਰਹੀ ਹੈ ਤੇ ਰੰਗ ਲਹਿ ਜਾਂਦੇ ਨੇ, ਪਰ ਤੁਸੀਂ ਪੱਕਾ ਰੰਗ ਚਾੜ ਦਿੱਤਾ। ਸਰੀਰ ਦੇ ਟੁਕੜੇ ਟੁਕੜੇ ਤੇ ਹੋ ਸਕਦੇ ਨੇ, ਹੁਣ ਮਨ ਦੇ ਚੋਂ ਰੱਬੀ ਪਿਆਰ ਨਹੀਂ ਜਾ ਸਕਦਾ। ਔਰ ਇਹ ਪਿਆਰ ਦਾ ਰੰਗ ਮੈਲਾ ਵੀ ਨਹੀਂ ਆਉਂਦਾ। ਮੈਂ ਫਿਰ ਅਰਜ਼ ਕਰਾਂ, ਪਿਆਰ ਹਿਰਦੇ ਨੂੰ ਇਤਨਾ ਸ਼ੁੱਧ ਕਰ ਦਿੰਦਾ ਹੈ, ਮਨੁੱਖ ਛਲ ਕਪਟ ਧੋਖਾ ਨਹੀਂ ਕਰ ਸਕਦਾ। ਪਿਆਰ ਦੀ ਛੋਟੀ ਜਿਹੀ ਕਣੀ ਵੀ ਮਨੁੱਖ ਨੂੰ ਨਿਰਮਲ ਕਰ ਦਿੰਦੀ ਹੈ। ਜਿਸ ਇੱਕ ਅੱਧ ਮਨੁੱਖ ਨਾਲ ਪਿਆਰ ਹੈ, ਉਸ ਨਾਲ ਛਟ ਛਲ ਕਪਟ ਕਰਨਾ ਔਖਾ ਹੋ ਜਾਏਗਾ, ਨਹੀਂ ਕਰ ਸਕਦਾ। ਉਸ ਨਾਲ ਪਿਆਰ ਹੈ, ਭਾਵੇਂ ਬਾਕੀਆਂ ਨਾਲ ਨਹੀਂ ਹੈ, ਬਾਕੀਆਂ ਨਾਲ ਕਰੇਗਾ, ਬਾਕੀਆਂ ਨਾਲ ਛਲ ਵੀ ਕਰੇਗਾ, ਕਪਟ ਵੀ ਕਰੇਗਾ, ਧੋਖਾ ਵੀ ਕਰੇਗਾ, ਸਾਰਾ ਅਨਰਥ ਕਰੇਗਾ। ਪਰ ਜਿਸ ਨਾਲ ਪਿਆਰ ਹੈ, ਚਾਹੇ ਉਹ ਪੁੱਤਰ ਹੈ, ਮਿੱਤਰ ਹੈ, ਪਤੀ ਹੈ, ਪਤਨੀ ਹੈ, ਭਰਾ ਹੈ, ਪੜੋਸੀ ਹੈ, ਕੋਈ ਵੀ ਹੈ, ਜਿਸ ਨਾਲ ਗੂੜਾ ਪਿਆਰ ਹੈ, ਉਸ ਨਾਲ ਛਲ ਕਪਟ ਔਰ ਉਸ ਤੇ ਜ਼ੁਲਮ ਕਰਨਾ ਔਖਾ ਹੋ ਜਾਏਗਾ, ਨਹੀਂ ਕਰ ਸਕਦਾ। ਕਿਉਂ? ਉਸ ਦੇ ਪ੍ਰਤੀ ਹਿਰਦਾ ਸ਼ੁੱਧ ਹੋ ਜਾਂਦਾ ਹੈ। ਤੇ ਜੇ ਸਾਰੇ ਜਹਾਨ ਨਾਲ ਪਿਆਰ ਹੋ ਜਾਏ ਤਾਂ ਸਾਰੇ ਜਹਾਨ ਦੇ ਪ੍ਰਤੀ ਹਿਰਦਾ ਸ਼ੁੱਧ ਹੋ ਜਾਂਦਾ।
ਹਿਰਦਾ ਪਾਵਨ ਹੋ ਜਾਂਦਾ ਹੈ। ਫਿਰ ਕਿਸ ਨੇ ਕੀ ਛਲ ਕਪਟ ਕਰਨਾ ਹੈ? ਤੇ ਸਾਰੇ ਜਹਾਨ ਨਾਲ ਪਿਆਰ ਕਰਨ ਦਾ ਢੰਗ ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਿਖਾਉਂਦੀ ਹੈ। ਇੱਕ ਸੱਜਣ ਸਭ ਸੱਜਣਾ, ਇੱਕ ਨੂੰ ਸੱਜਣ ਬਣਾ ਲੇ ਸਾਰੇ ਆਪੇ ਹੀ ਸੱਜਣ ਨੇ। ਸਾਗਰ ਨੂੰ ਮਿੱਤਰ ਬਣਾ ਲੇ, ਲਹਿਰਾਂ ਆਪੇ ਹੀ ਮਿੱਤਰ ਨੇ। ਲਹਿਰਾਂ ਤੇ ਸਾਗਰ ਦੀਆਂ ਨੇ। ਨਿਰੰਕਾਰ ਨੂੰ ਮਿੱਤਰ ਬਣਾ ਲੇ, ਸੰਸਾਰ ਆਪੇ ਹੀ ਮਿੱਤਰ ਹੈ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਦ। ਤੇ ਜੇ ਇੱਕ ਨਾਲ ਤੇਰਾ ਸੰਬੰਧ ਨਹੀਂ ਤਾਂ ਫਿਰ ਕਿਸੇ ਨਾਲ ਵੀ ਤੇਰਾ ਕੋਈ ਪੱਕਾ ਸੰਬੰਧ ਨਹੀਂ, ਫਿਰ ਤੇ ਕੁਝ ਵੀ ਨਹੀਂ, ਫਿਰ ਤੇ ਕੁਝ ਵੀ ਨਹੀਂ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਦ। ਇਹਨੂੰ ਇਸਲਾਮ ਦੇ ਇੱਕ ਉੱਘੇ ਸ਼ਾਇਰ ਔਰ ਫਕੀਰ ਹਾਫਿਜ਼ ਇੰਜ ਬਿਆਨ ਕਰਦੇ ਨੇ, ਦਰਖਤੇ ਦੋਸਤੀ ਬਾਨਿਸ਼ਾਂ। ਤੇਰੇ ਧਾਰਮਿਕ ਹੋਣ ਦੀ ਪਹਿਚਾਣ ਕੀ ਹੋਵੇ? ਕਹਿੰਦਾ ਕਦਮ ਕਦਮ ਤੇ ਦੋਸਤੀ ਦਾ ਬੂਟਾ ਲਾ, ਮਿੱਤਰਤਾ ਦਾ, ਆਪਣਾ ਬਣਾਈ ਜਾ। ਬੇਗਾਨਾ ਤੇ ਇੱਕ ਗਾਲ ਕੱਢੀ ਕਿਸੇ ਨੂੰ ਦੁਸ਼ਮਣ ਬਣਾ ਲਓ, ਆਪਣਾ ਬਣਾਉਣਾ ਜ਼ਰਾ ਕਠਿਨ ਹੈ। ਦਰਖਤੇ ਦੋਸਤੀ ਬਾਨਿਸ਼ਾਂ ਕਿ ਕਾਮੇ ਦਿਲ ਬਬਾਰ ਆਰਦ। ਜੇ ਤੂੰ ਦਿਲ ਦਾ ਚੈਨ ਚਾਹਨਾ ਹੈ, ਦਿਲ ਦਾ ਸਕੂਨ ਚਾਹਨਾ ਹੈ, ਦੋਸਤੀ ਦਾ ਬੂਟਾ ਲਾ। ਕਦਮ ਕਦਮ ਤੇ ਦੋਸਤੀ ਦੇ ਬੂਟੇ ਲਾਈ ਜਾ, ਮਿਲਾਪ ਦੇ ਬੂਟੇ ਲਾਈ ਜਾ। ਦਰਖਤੇ ਦੋਸਤੀ ਬਾ ਨਿਸ਼ਾਂ ਕਿ ਕਾਮੇ ਦਿਲ ਬਬਾਰ ਆਰਦ, ਨਿਹਾਲੇ ਦੁਸ਼ਮਨੀ ਬਰਕੁਨ ਕੇ ਰੰਜੋ ਬੇਸ਼ੁਮਾਰ ਆਰਦ। ਜੇ ਭੁੱਲ ਕੇ ਕਿਧਰੇ ਤੂੰ ਦੁਸ਼ਮਣੀ ਦਾ ਬੂਟਾ ਲਾ ਵੀ ਬੈਠਾ ਹੈ, ਅੱਜ ਹੀ ਜੜੋਂ ਪੁੱਟ ਦੇ। ਇਹਨੂੰ ਸਿਵਾਏ ਦੁੱਖਾਂ ਦੇ ਕੰਡਿਆਂ ਦੇ ਹੋਰ ਕੁਝ ਵੀ ਨਹੀਂ ਲੱਗਦਾ, ਇਹਨੂੰ ਸਿਵਾਏ ਦੁੱਖਾਂ ਦੇ ਸੂਲ ਦੇ ਹੋਰ ਕੁਝ ਵੀ ਨਹੀਂ ਲੱਗਦਾ। ਤੇ ਇਹਨਾਂ ਸੂਲਾਂ ਨਾਲ ਤੂੰ ਜ਼ਖਮੀ ਹੋਣਾ ਤੇ ਲਾ ਦੁਸ਼ਮਣੀ ਦੇ ਬੂਟੇ, ਮਿੱਤਰਤਾ ਦਾ ਬੂਟਾ ਲਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਮੈਂ ਤੇ ਸਾਰੀ ਦੁਨੀਆ ਨੂੰ ਮਿੱਤਰ ਬਣਾ ਲਿਆ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ ਤੋ ਮੇਲ ਕੀਓ ਮੇਰੇ ਰਾਜਨ। ਤੋ ਮੈਂ ਅਰਜ਼ ਕਰਾਂ, ਜਦ ਹਿਰਦਾ ਰੱਬੀ ਪਿਆਰ ਨਾਲ ਰੰਗਿਆ ਜਾਂਦਾ ਹੈ ਤੇ ਪਿਆਰ ਦਾ ਰੰਗ ਲਾਲ ਹੈ। ਲਾਲ ਗੁਲਾਲ ਗਹਿਬਰਾ ਸੱਚਾ ਰੰਗ ਚੜਾਓ। ਇਹ ਮੈਲਾ ਨਹੀਂ ਆਉਂਦਾ, ਦਾਗੀ ਨਹੀਂ ਆਉਂਦਾ ਔਰ ਫਿੱਕਾ ਨਹੀਂ ਆਉਂਦਾ, ਵੱਧਦਾ ਹੈ, ਗੂੜਾ ਹੁੰਦਾ ਹੈ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਅਸੀਂ ਲਾਲ ਰੰਗ ਦੇ ਮਾਨੋ ਕੱਪੜੇ ਪਾ ਲਏ ਨੇ, ਹਿਰਦਾ ਜੋ ਪਿਆਰ ਦੇ ਵਿੱਚ ਰੰਗਿਆ ਗਿਆ ਹੈ, ਪ੍ਰਭੂ ਦੇ ਪਿਆਰ ਵਿੱਚ। ਐਸੇ ਮਨੁੱਖਾਂ ਨੂੰ ਜੇ ਬਾਹਰ ਲਾਲ ਰੰਗ ਨੇ ਪ੍ਰਭਾਵਿਤ ਕੀਤਾ ਸੀ, ਇਹ ਸੁਭਾਵਿਕ ਹੀ ਸੀ। ਸੁਹਾਗ ਗ੍ਰਸਤੀ ਦਾ ਜੀਵਨ ਹੈ ਤੇ ਜੀਵਨ ਸਰੀਰ ਦਾ ਖੂਨ ਹੈ, ਖੂਨ ਲਾਲ ਹੈ। ਇਸ ਵਾਸਤੇ ਸੁਹਾਗ ਦਾ ਜੋੜਾ ਵੀ ਲਾਲ ਰੰਗ ਦਾ ਬਣਾਇਆ ਜਾਂਦਾ ਹੈ ਬੱਚੀਆਂ ਲਈ। ਗਹਿਰਾਈ ਇੰਨੀ ਹੈ, ਹੋਰ ਕੋਈ ਮਤਲਬ ਨਹੀਂ ਹੈ ਇਸ ਦਾ। ਹੈ ਰੱਤਾ ਪਹਿਨਣ ਮਨ ਰੱਤਾ, ਸੁਪੇ ਦੀ ਸਤਦਾਨ। ਸਤ ਦਾਨ, ਸਤ ਉੱਚਾ ਆਚਰਣ, ਇਖਲਾਕ। ਪ੍ਰਭੂ ਦਾ ਨਾਮ ਜਪਦਿਆਂ ਜਪਦਿਆਂ ਜੋ ਉੱਚਾ ਆਚਰਣ ਬਣ ਗਿਆ ਤੇ ਦੇਣ ਦੀ ਬਿਰਤੀ ਬਣ ਗਈ ਹੈ, ਦਾਨੀ ਬਿਰਤੀ। ਉਹਨੂੰ ਸੁੱਖ ਦੇਣਾ ਹੈ, ਉਹਨੂੰ ਆਰਾਮ ਦੇਣਾ ਹੈ, ਉਹਨੂੰ ਸਨਮਾਨ ਦੇਣਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਚੋਰ ਦੇ ਅੰਦਰ ਹਰ ਵਕਤ ਚੋਰੀ ਚੱਲਦੀ ਹੈ, ਪਰ ਕ੍ਰਿਤ ਦੇ ਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਏ। ਸੰਤ ਦੇ ਅੰਦਰ ਦਾਨ ਹਰ ਵਕਤ ਚੱਲਦਾ ਹੈ, ਹਰ ਵਕਤ ਚੱਲਦਾ ਹੈ। ਕ੍ਰਿਤ ਦੇ ਚ ਉਦੋਂ ਪ੍ਰਗਟ ਹੁੰਦਾ ਜਿੱਥੇ ਲੋੜ ਪੈ ਜਾਏ, ਜਿੱਥੇ ਲੋੜ ਸਮਝਦਾ। ਖੇਤ ਪਛਾਣੇ ਬੀਜੇ ਦਾਨ। ਇਹ ਦੋ ਨੁਕਤੇ ਫਿਰ ਸੁਣ ਲੈਣਾ। ਚੋਰ ਇਹ ਨਹੀਂ ਕਿ ਕਿਸੇ ਵਕਤ ਚੋਰ ਹੁੰਦਾ ਤੇ ਕਿਸੇ ਵਕਤ ਸਾਧੂ ਹੁੰਦਾ, ਹਰ ਵਕਤ ਚੋਰ ਹੁੰਦਾ। ਉਹਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਅੰਦਰ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਉਸ ਨੂੰ ਮੌਕਾ ਲੱਗ ਜਾਏ। ਹਰ ਜਗ੍ਹਾ ਚੋਰੀ ਕਰਨ ਦਾ ਮੌਕਾ ਨਹੀਂ ਹੈ, ਮੌਕਾ ਲੱਗ ਜਾਏ। ਸੰਤ ਦੇ ਅੰਦਰ ਪਰਉਪਕਾਰ ਹਰ ਵਕਤ ਚੱਲਦਾ ਹੈ, ਦਾਨੀ ਬਿਰਤੀ ਹਰ ਵਕਤ ਚੱਲਦੀ, ਹਰ ਵਕਤ ਚੱਲਦੀ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਕਦੋਂ? ਜਿੱਥੇ ਲੋੜ ਪੈ ਜਾਏ। ਪਰਉਪਕਾਰ ਕਿੱਥੇ ਕਰਨਾ ਹੈ, ਦਾਨ ਕਿੱਥੇ ਕਰਨਾ ਹੈ, ਹਰ ਵਕਤ ਇਹ ਬਿਰਤੀ ਉਸ ਦੇ ਅੰਦਰ ਚੱਲਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਦੇਣ ਦੀ ਜਿਹੜੀ ਬਿਰਤੀ ਹੈ, ਦੇਖਿਆ ਸੀ ਕਈ ਦਿਨਾਂ ਦੇ ਭੁੱਖੇ ਸਾਧੂ ਬੈਠੇ ਨੇ, ਵੀਹ ਰੁਪਏ ਤੇ ਵਪਾਰ ਲਈ ਲੈ ਜਾ ਰਹੇ ਸਨ, ਉਹਨਾਂ ਨੂੰ ਹੀ ਖਿਲਾ ਦਿੱਤੇ।
ਹਕੀਕਤ ਹੈ, ਸਚਾਈ ਹੈ। ਸ਼ਿਵਰਾਤਰੀ ਵਾਲੇ ਦਿਨ ਕਿਧਰੇ ਸੈਂਕੜੇ ਸਾਧੂ ਕਬੀਰ ਦੇ ਘਰ ਆ ਗਏ। ਇਤਨਾ ਧਨਵਾਨ ਨਹੀਂ ਸੀ ਹੁਣ ਸੈਂਕੜਿਆਂ ਦੀ ਸੰਭਾਲ ਕਰ ਸਕੇ ਲੰਗਰ ਪਾਣੀ ਨਾਲ। ਸੱਤ ਰੰਗ ਦਾ ਸੂਤਰ ਘਰ ਦੇ ਚ ਪਿਆ ਸੀ, ਮਾਂ ਨੇ ਰੰਗਿਆ ਸੀ, ਉਹੀ ਬਾਜ਼ਾਰ ਵੇਚ ਕੇ ਆ ਗਿਆ। ਅਜੇ ਉਹਦੇ ਕੱਪੜੇ ਬਣਾਣੇ ਸਨ, ਚਾਦਰਾਂ ਬਣਾਉਣੀਆਂ ਸਨ ਤੇ ਚੰਗੇ ਪੈਸੇ ਮਿਲਣੇ ਸਨ, ਉਹੀ ਵੇਚ ਕੇ ਆ ਗਿਆ। ਉਸੇ ਪੈਸੇ ਦਾ ਰਸਦ ਪਾਣੀ ਲੈ ਕੇ ਸਾਧੂਆਂ ਨੂੰ ਖਿਲਾ ਦਿੱਤਾ। ਮਾਂ ਗਿਲਾ ਕਰਦੀ ਰਹਿ ਗਈ, ਸਾਤ ਸੂਤ ਇਨ ਮੁੰਡਿਆ ਖੋਏ, ਇਹ ਮੁੰਡਿਆ ਕਿਉਂ ਨਾ ਹੋਇਆ। ਖੈਰ ਮੈਂ ਲਮਕਾਵਾਂ ਨਾ, ਇਹ ਜਿਹੜਾ ਮੇਰਾ ਮੁੰਡਾ ਕਬੀਰ ਹੈ, ਸਤ ਰੰਗਾ ਸੂਤਰ ਵੇਚ ਕੇ ਸਾਰਾ ਸਾਧੂਆਂ ਨੂੰ ਖਿਲਾ ਦਿੱਤਾ। ਅੰਦਰ ਐਸੇ ਪੁਰਸ਼ਾਂ ਦੇ ਹਰ ਵਕਤ ਪਰਉਪਕਾਰ ਹੁੰਦਾ, ਸੇਵਾ, ਪਰਉਪਕਾਰ। ਮਹਾਰਾਜ ਕਹਿੰਦੇ ਨੇ ਇਹ ਜੋ ਦਾਨੀ ਬਿਰਤੀ ਹੈ, ਇਹ ਜੋ ਉੱਚਾ ਆਚਰਣ ਹੈ, ਇਹ ਅਸੀਂ ਚਿੱਟੇ ਰੰਗ ਦੇ ਕੱਪੜੇ ਪਹਿਨੇ ਨੇ। ਉੱਚੇ ਆਚਰਣ ਤੇ ਦਾਨ ਬਿਰਤੀ ਦਾ ਰੰਗ ਸਫੈਦ ਹੈ, ਚਿੱਟਾ ਰੰਗ ਹੈ। ਬਹੁਤ ਸਾਰੇ ਸਾਧੂਆਂ ਨੇ ਜੇ ਚਿਟਿਆਈ ਨੂੰ ਅਪਣਾਇਆ, ਐਵੇਂ ਨਹੀਂ, ਉਹਦਾ ਵੀ ਇੱਕ ਕਾਰਨ ਹੈ। ਸਾਧੂਆਂ ਦੇ ਆਪਣੇ ਆਪਣੇ ਰੰਗ, ਕਈਆਂ ਨੇ ਭਗਵਾ ਵੇਸ਼ ਧਾਰਨ ਕੀਤਾ, ਕਈਆਂ ਨੇ ਚਿੱਟੇ। ਨੀਲੀ ਸਿਆਹੀ ਕਦਾ ਕਰਨੀ ਪੈਰਨ ਪੈਰ ਧਿਆਨ। ਫਿਰ ਗੁਰੂ ਨਾਨਕ ਨੀਲੇ ਰੰਗ ਦਾ ਵੀ ਜ਼ਿਕਰ ਕਰਦੇ ਨੇ, ਸਿਆਹ ਰੰਗ, ਕਾਲੇ ਰੰਗ ਦਾ ਵੀ ਜ਼ਿਕਰ ਕਰਦੇ ਨੇ। ਨੀਲਾ ਰੰਗ ਵੀਰ ਰਸ ਦਾ ਰੰਗ ਮੰਨਿਆ ਗਿਆ। ਸਤਿਗੁਰੂ ਨੇ ਉਸ ਵਕਤ ਆਪਣੀ ਫੌਜ ਨੂੰ, ਖਾਸ ਕਰਕੇ ਜਿਨ੍ਹਾਂ ਨੂੰ ਅਸੀਂ ਨਿਹੰਗ ਸਿੰਘ ਕਹਿੰਦੇ ਹਾਂ, ਲੜਾਕ ਕੌਮ, ਸੂਰਬੀਰ, ਉਹਨਾਂ ਨੇ ਨੀਲੇ ਬਾਣੇ ਪਹਿਨਦੇ ਸੀ। ਸਤਿਗੁਰਾਂ ਦੇ ਮਾਸੂਮ ਲਾਡਲੇ ਸਾਹਿਬਜ਼ਾਦੇ ਵੀ ਇਹੀ ਬਾਣਾ ਪਹਿਨਦੇ ਸੀ। ਵੀਰ ਰਸ ਦਾ ਰੰਗ ਹੈ। ਵੀਰ ਰਸ ਨੂੰ ਕਿਧਰੇ ਕ੍ਰੋਧ ਨਾ ਸਮਝਣਾ। ਵੀਰ ਰਸ ਨਿਰਮਲ ਹਿਰਦੇ 'ਚ ਪੈਦਾ ਹੁੰਦਾ ਹੈ, ਕ੍ਰੋਧ ਤੇ ਮੂਰਖਾਂ ਦੇ ਅੰਦਰ ਪੈਦਾ ਹੁੰਦਾ ਹੈ। ਜੈਸੇ ਮੈਂ ਇੱਕ ਉਦਾਹਰਣ ਦਿੰਦਾ ਹੁੰਦਾ, ਚਾਕੂ ਕਾਤਲ ਦੇ ਹੱਥ ਦੇ 'ਚ ਵੀ ਹੈ, ਪਰ ਚਾਕੂ ਡਾਕਟਰ ਦੇ ਹੱਥ ਦੇ 'ਚ ਵੀ ਹੈ। ਇੱਕ ਚਾਕੂ ਦੇ ਚੋਂ ਕਿਸੇ ਦੀ ਮੌਤ ਲੱਭ ਰਿਹਾ ਹੈ, ਇੱਕ ਚਾਕੂ ਦੇ ਚੋਂ ਕਿਸੇ ਦੀ ਜ਼ਿੰਦਗੀ ਲੱਭ ਰਿਹਾ ਹੈ। ਹੈ ਤੇ ਦੋਹਾਂ ਦੇ ਹੱਥ 'ਚ।
ਕਾਤਲ ਨੇ ਛੁਰਾ ਮਾਰਿਆ ਤੇ ਅਗਲਾ ਬਚ ਗਿਆ, ਤਾਂ ਵੀ ਇਰਾਦਾ ਕਤਲ ਦਾ ਕੇਸ ਤੇ ਚਲੇਗਾ ਨਾ, ਮੁਕੱਦਮਾ ਚਲੇਗਾ। ਡਾਕਟਰ ਨੇ ਛੁਰੇ ਚਲਾਏ ਨੇ ਮਰੀਜ਼ ਤੇ ਆਪਰੇਸ਼ਨ ਕਰਦਿਆਂ, ਮਰੀਜ਼ ਨਹੀਂ ਬਚਿਆ, ਤਾਂ ਵੀ ਡਾਕਟਰ ਨੂੰ ਕਾਤਲ ਨਹੀਂ ਕਰਾਰ ਦੇ ਸਕਦੇ। ਉਹਦਾ ਇਰਾਦਾ ਹੀ ਨਹੀਂ ਸੀ, ਉਹਦੇ ਛੁਰੇ ਦੇ ਚੋਂ ਜ਼ਿੰਦਗੀ ਲੱਭ ਰਿਹਾ ਸੀ। ਸੰਤ ਦੇ ਹੱਥ ਦੇ ਜਦ ਸ਼ਸਤਰ ਆਂਦਾ ਹੈ ਤਾਂ ਸੂਰਬੀਰਤਾ ਕਰਕੇ ਕਿਸੇ ਮਜ਼ਲੂਮ ਦੀ ਰੱਖਿਆ, ਕਿਸੇ ਗਰੀਬ ਦੀ ਰੱਖਿਆ, ਦੇਸ਼ ਦੀ ਰੱਖਿਆ। ਕਾਤਲ ਦੇ ਹੱਥ ਦੇ, ਦੁਸ਼ਟ ਦੇ ਹੱਥ ਦੇ ਜਦ ਤਲਵਾਰ ਆ ਜਾਂਦੀ ਹੈ, ਸ਼ਸਤਰ ਆ ਜਾਂਦਾ ਹੈ, ਦੂਜਿਆਂ ਨੂੰ ਤਬਾਹੀ, ਮਜ਼ਲੂਮਾਂ ਨੂੰ ਮਾਰਨਾ, ਦੇਸ਼ ਲੁੱਟਣੇ ਨੇ, ਬਰਬਾਦ ਕਰਨੇ ਨੇ। ਬੀਰ ਰਸ ਦਾ ਬਾਣਾ ਨੀਲਾ ਹੈ। ਰੋਸ, ਉਪਰਾਮਤਾ ਤੇ ਉਦਾਸੀਨਤਾ ਤੇ ਤਿਆਗ, ਇਹ ਰੰਗ ਕਾਲਾ ਮੰਨਿਆ ਗਿਆ। ਰੋਸ ਦਾ ਰੰਗ ਸੋਗ ਦਾ ਰੰਗ ਨਹੀਂ, ਇਹਨੂੰ ਕਈਆਂ ਨੇ ਸੋਗ ਦਾ ਰੰਗ ਮੰਨਿਆ, ਮੌਤ ਦੇ ਵਿੱਚ ਕਾਲੇ ਕੱਪੜੇ ਪਾਓ। ਗੁਜਰਾਤ ਦੇ ਅੰਦਰ ਕਿਸੇ ਦੇ ਘਰ ਮੌਤ ਹੋ ਜਾਂਦੀ ਹੈ ਨਾ, ਜਿਹੜੀਆਂ ਬੀਬੀਆਂ ਜਾਂਦੀਆਂ ਨੇ ਕਾਲੇ ਰੰਗ ਦੀਆਂ ਸਾੜੀਆਂ ਪਹਿਨ ਕੇ, ਕਾਲੇ ਰੰਗ ਦੇ ਘੱਗਰੇ। ਸਮਝ ਲਓ ਸੌ ਦੋ ਸੌ ਜਨਾਨੀਆਂ ਕਿਸੇ ਘਰ ਚੋਂ ਨਿਕਲ ਰਹੀਆਂ ਨੇ ਕਾਲੇ ਰੰਗ ਦੇ ਕੱਪੜੇ ਪਾ ਕੇ, ਤਾਂ ਸਮਝ ਲੈਣਾ ਮਰਗ ਤੇ ਆਈਆਂ ਸੀ, ਮੌਤ ਤੇ ਆਈਆਂ ਸੀ। ਗੁਜਰਾਤ ਦੇ ਵਿੱਚ ਇਹੀ ਕੁਛ ਹੈ, ਦਾਸ ਨੇ ਦੇਖਿਆ। ਇਹਨੂੰ ਸੋਗ ਦਾ ਰੰਗ ਮੰਨਦੇ ਨੇ। ਗੁਰੂ ਨਾਨਕ ਨੇ ਇਸ ਨੂੰ ਉਦਾਸੀਨਤਾ ਦਾ ਰੰਗ ਆਖਿਆ, ਤਿਆਗ ਦਾ ਰੰਗ ਆਖਿਆ, ਸੋਗ ਦਾ ਨਹੀਂ, ਰੋਸ ਦਾ, ਭਈ ਮੈਨੂੰ ਇਹ ਕਬੂਲ ਨਹੀਂ, ਪ੍ਰਵਾਨ ਨਹੀਂ, ਮੈਂ ਰੋਸ ਪ੍ਰਗਟ ਕਰਦਾ। ਭਾਰਤ ਦੇ ਚ ਰੋਸ ਪ੍ਰਗਟ ਕਰਦੇ ਨੇ ਕਾਲੇ ਬਿੱਲੇ ਬਣ ਕੇ।